ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼੍ਰੀ ਮਾਛੀਵਾੜਾ ਸਾਹਿਬ। ਬੀਬੀ ਕੀ ਖਾਏਂਗੀ ਫਿਰ ਅੱਜ?
ਟਿੱਕੀ।
ਟਿੱਕੀ ਖਾਏਂਗੀ?
ਮਰਚੂਨੀਅਨ।
ਮਨਚੂਰੀਅਨ
ਹੋਰ ਦੱਸ।
ਹੋ ਕੇ ਜਾਊਗਾ। ਦੋਸਤੋ ਤੁਹਾਨੂੰ ਇੱਕ ਬੱਗਾ ਦਿਖਾਉਣਾ, ਆਹ ਦੇਖੋ ਕਬੀਲਦਾਰ ਬੰਦਾ, ਇਹਦੇ ਕੋਲ ਹੌਲੀ ਕਰੀ। ਆਹ ਕਬੀਲਦਾਰ ਬੰਦਾ, ਇਹ ਨੇ ਕਬੀਲਦਾਰੀਆਂ, ਬਸ ਕਬੀਲਦਾਰੀਆਂ ਕਬੀਲਦਾਰੀਆਂ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ Gopi Sherian official YouTube channel ਤੇ। ਲਓ ਵੀ ਦੋਸਤੋ, ਅੱਜ ਆਪਾਂ ਜਾਵਾਂਗੇ ਸ਼੍ਰੀ ਮਾਛੀਵਾੜਾ ਸਾਹਿਬ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਘਰੇ ਹੈਗਾ ਛੋਟੇ ਦਾ ਵਿਆਹ, ਉਹਦੇ ਵਿਆਹ ਦੀਆਂ ਤਿਆਰੀਆਂ ਲੱਗੇ ਹੋਏ ਆ। ਅੱਜ ਉਹਨੂੰ ਕੱਪੜੇ ਕੁੱਪੜੇ ਦਵਾਉਣੇ ਆ ਤੇ ਦੋ ਤਿੰਨ ਹੋਰ ਕੰਮ ਆ ਵਿਆਹ ਦੇ। ਸੋ ਮਿਲਦੇ ਆ ਤੁਹਾਨੂੰ ਆਪਾਂ ਗੱਡੀ 'ਚ ਬੈਠ ਕੇ ਤੇ ਮਾਛੀਵਾੜਾ ਸਾਹਿਬ ਜਾਵਾਂਗੇ, ਤੇ ਫਿਰ ਉਸ ਤੋਂ ਪਹਿਲਾਂ ਅਸੀਂ ਜਾਵਾਂਗੇ ਪਿੰਡ, ਤੇ ਪਿੰਡੋਂ ਛੋਟੇ ਨੂੰ ਲੈ ਕੇ ਤੇ ਚੱਲਦੇ ਆ ਫਿਰ ਮਾਛੀਵਾੜਾ ਸਾਹਿਬ ਨੂੰ। ਤੇ ਠੀਕ ਆ ਦੋਸਤੋ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ। ਹਾਂਜੀ ਦੋਸਤੋ, ਆਪਾਂ ਹੋ ਗਿਆ ਰੈਡੀ ਹੁਣ, ਤੇ ਚਲੋ ਚੱਲਦੇ ਆ ਹੁਣ। ਆਪਾਂ ਪਹਿਲਾਂ ਪਿੰਡ ਨੂੰ ਜਾਵਾਂਗੇ, ਪਿੰਡ ਤੋਂ ਬਾਅਦ ਜਾਵਾਂਗੇ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਆਪਾਂ ਇੱਕ ਤਾਂ ਅੱਜ ਨਵੀਂ ਵਾਸ਼ਿੰਗ ਮਸ਼ੀਨ ਘਰਦਿਆਂ ਨੂੰ ਲਿਆ ਕੇ ਦੇਣੀ ਆ, ਤੇ ਦੂਸਰੇ ਨੰਬਰ 'ਤੇ ਛੋਟੇ ਦੇ ਵਿਆਹ ਬਾਰੇ ਤੁਹਾਨੂੰ ਪਹਿਲਾਂ ਦੱਸਿਆ ਸੀ, ਉਹਦੀਆਂ ਸ਼ਾਪਿੰਗਾਂ ਸ਼ੂਪਿੰਗਾਂ ਕਰਨੀਆਂ ਨੇ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਪਿੰਡ ਜਾ ਕੇ। ਹਾਂਜੀ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ, ਗੱਡੀ 'ਚ ਬੈਠ ਗਏ ਹਾਂ। ਤੁਸੀਂ ਵੀ ਕਹੋਗੇ ਸਵੇਰ ਦਾ ਕਹੀ ਜਾਂਦਾ ਪਿੰਡ ਨੂੰ ਜਾਣਾ, ਪਿੰਡ ਨੂੰ ਜਾਣਾ। ਦੋਸਤੋ ਵਰਕਸ਼ਾਪ 'ਤੇ ਥੋੜ੍ਹਾ ਜਿਹਾ ਅੱਜ ਕੰਮ ਸੀਗੇ, ਬੰਦੇ ਆ ਗਏ, ਤੇ ਆਹ ਪਿੱਛੇ ਬੈਠਾ ਜੱਗੀ ਕੀਬਾ ਭੈਣੀ। ਦੋਸਤੋ ਤੁਹਾਨੂੰ ਮੈਂ ਦਿਖਾਵਾਂ ਕਿਹੜੇ ਮੁੰਡੇ ਦਾ ਵਿਆਹ ਵਾ ਸਾਡੇ। ਆਹ ਮੁੰਡੇ ਦਾ ਵਿਆਹ ਵਾ ਦੋਸਤੋ, ਇਹਨੂੰ ਆਪਾਂ ਪਿੰਡੋਂ ਚੱਕਣਾ ਸੀ, ਇੱਥੇ ਹੀ ਆ ਗਿਆ ਅੱਜ। ਆਹੀ ਮੁੰਡੇ ਦਾ ਵਿਆਹ ਵਾ। ਲਓ ਵੀ ਦੋਸਤੋ, ਆਪਾਂ ਹੁਣ ਪਿੰਡੋਂ ਬਾਹਰ ਨਿਕਲ ਚੁੱਕੇ ਆ। ਮੁੰਡੇ ਨੂੰ ਆਪਾਂ ਤਿਆਰ ਕਰ ਲਿਆ। ਉਹ ਦੇਖੋ, ਤੁਹਾਨੂੰ ਕਿਹਾ ਸੀ ਨਾ ਵੀ ਐਨ ਪੂਰਾ ਰੈਡੀ ਸ਼ੈਡੀ ਹੋ ਕੇ ਜਾਊਗਾ। ਦੋਸਤੋ ਤੁਹਾਨੂੰ ਇੱਕ ਬੱਗਾ ਦਿਖਾਉਣਾ, ਆਹ ਦੇਖੋ ਕਬੀਲਦਾਰ ਬੰਦਾ, ਇਹਦੇ ਕੋਲ ਹੌਲੀ ਕਰੀ। ਆਹ ਕਬੀਲਦਾਰ ਬੰਦਾ, ਇਹ ਨੇ ਕਬੀਲਦਾਰੀਆਂ, ਬਸ ਕਬੀਲਦਾਰੀਆਂ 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 ਭਰਾਵਾ, ਕਬੀਲਦਾਰੀਆਂ। ਕੀ ਹਾਲ ਆ?
ਪਾਣੀ ਛੱਡਿਆ ਕਣਕ ਨੂੰ।
ਠੀਕ ਠਾਕ ਆ?
ਹਾਂ,
ਹੈਲੋ। ਓਏ ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼੍ਰੀ ਮਾਛੀਵਾੜਾ ਸਾਹਿਬ।
ਤਾਂ ਕਰਦੇ ਬਾਏ ਬਾਏ ਕਰਦੇ।
ਦੋਸਤੋ ਇੱਥੇ ਆਪਾਂ ਆਏ ਹਾਂ ਆਪਣੇ ਸ਼ਾਪਿੰਗ ਕਰਨ। ਚਲੋ ਆਜੋ ਫਿਰ ਆਪਾਂ ਮਿਲਦੇ ਹਾਂ ਸ਼ਾਪਿੰਗ ਵਾਲੀ ਦੁਕਾਨ ਤੇ। ਸ਼ਾਪਿੰਗ ਵਾਲੀ ਦੁਕਾਨ ਤਾਂ ਮੈਨੂੰ ਬੰਦ ਲੱਗਦੀ ਹੈ, ਗੇੜਾ ਹੀ ਪਿਆ।
ਤਾਂ ਬੰਦ ਆ ਤੇ ਖਾਲੀ ਬਾਹਰ।
ਵੀ ਦੋਸਤੋ ਜਿਹੜੀ ਸ਼ਾਪ ਤੇ ਆਪਾਂ ਆਏ ਸੀਗੇ, ਉਹ ਸ਼ਾਪ ਤੇ ਆਪਣੀ ਸ਼ਾਪਿੰਗ ਦੀ ਗੱਲ ਨਹੀਂ ਬਣੀ। ਸੋ ਸਟਿਚਿੰਗ ਸਟਿਚਿੰਗ ਬਾਰੇ ਥੋੜ੍ਹਾ ਜਿਹਾ ਜ਼ਿਆਦਾ ਕਹਿ ਰਹੇ ਸੀਗੇ। ਸੋ ਚਲੋ ਆਪਾਂ ਦੋਸਤੋ ਤੁਹਾਨੂੰ ਹੁਣ ਮਿਲਦੇ ਹਾਂ ਘਰੇ ਜਾ ਕੇ। ਬਸ ਇੰਨਾ ਕੰਮ ਸੀਗਾ ਸਾਨੂੰ। ਸੀਗਾ ਵੀ ਮਾਛੀਵਾੜਾ ਸਾਹਿਬ ਮਤਲਬ ਚਲੋ ਵਧੀਆ ਕੱਪੜਾ, ਪਰ ਕੱਪੜਾ ਇੰਨਾ ਹੈ ਨਹੀਂ ਸੀਗਾ ਵਧੀਆ। ਤੇ ਚਲੋ ਠੀਕ ਆ। ਕੀ ਖਾਏਂਗੀ ਫਿਰ ਅੱਜ?
ਟਿੱਕੀ।
ਟਿੱਕੀ ਖਾਏਂਗੀ?
ਮਨਚੂਰੀਅਨ।
ਮਨਚੂਰੀਅਨ।
ਹੋਰ ਦੱਸ।
ਇੱਧਰ ਟਿੱਕੀ ਖਾਣੀ ਆ ਆ ਵਿਆਹ ਵਾਲੇ ਮੁੰਡੇ ਨੇ, ਤੇ ਇੱਧਰ ਅਸੀਂ ਮਨਚੂਰੀਅਨ ਖਾਵਾਂਗੇ, ਠੀਕ ਆ। ਤੇ ਇੱਧਰ ਆ ਖਾਊਗਾ ਮੇਰਾ ਵੀਰ ਦਹੀਂ ਭੱਲੇ। ਬੀਬੀ ਕਹੀ ਜਾਂਦੀ ਇਕੱਲੇ ਗੱਠੇ ਪਾ ਤੇ ਉਹ ਉਹਦੇ ਚ ਹੁਣ ਪਿਆਜ਼ ਪਾਉਣ, ਪਿਆਜ਼ ਤੇ ਗੱਠੇ ਪਾਇਆ ਬੀਬੀ ਇਹਦੇ ਵਿੱਚ।
ਮੈਂ ਤਾਂ ਖਾਂਦੀ ਨਹੀਂ, ਮੇਰੇ ਕੋਲ ਕਿਹੜਾ ਖਾਣਾ।
ਕੀ ਖਾਏਂਗੀ ਫਿਰ ਅੱਜ?
ਟਿੱਕੀ।
ਟਿੱਕੀ ਖਾਏਂਗੀ?
ਮਨਚੂਰੀਅਨ।
ਮਨਚੂਰੀਅਨ।
ਹੋਰ ਦੱਸ।
ਇੱਧਰ ਟਿੱਕੀ ਖਾਣੀ ਆ ਆ ਵਿਆਹ ਵਾਲੇ ਮੁੰਡੇ ਨੇ, ਤੇ ਇੱਧਰ ਅਸੀਂ ਮਨਚੂਰੀਅਨ ਖਾਵਾਂਗੇ, ਠੀਕ ਆ। ਤੇ ਇੱਧਰ ਆ ਖਾਊਗਾ ਮੇਰਾ ਵੀਰ ਦਹੀਂ ਭੱਲੇ। ਬੀਬੀ ਕਹੀ ਜਾਂਦੀ ਇਕੱਲੇ ਗੱਠੇ ਪਾ ਤੇ ਉਹ ਉਹਦੇ ਚ ਹੁਣ ਪਿਆਜ਼ ਪਾਉਣ, ਪਿਆਜ਼ ਤੇ ਗੱਠੇ ਪਾਇਆ ਬੀਬੀ ਇਹਦੇ ਵਿੱਚ।
ਮੈਂ ਤਾਂ ਖਾਂਦੀ ਨਹੀਂ, ਮੇਰੇ ਕੋਲ ਕਿਹੜਾ ਖਾਣਾ।
ਲਓ ਵੀ ਦੋਸਤੋ, ਕਹਿੰਦੇ ਵਿਆਹ ਵਾਲਾ ਮੁੰਡਾ ਟਿੱਕੀ ਖਾਣ ਲੱਗਿਆ ਹੋਇਆ, ਤੇ ਇੱਧਰ ਕਹਿੰਦੇ ਵਿਆਹ ਵਾਲਾ ਮੁੰਡਾ ਮਨਚੂਰੀਅਨ ਵੀ ਖਾਊਗਾ। ਆਹ ਦੇਖੋ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਹੁਣ ਇਸ ਟਾਈਮ ਆਪਣੇ ਘਰੇ। ਦੋਸਤੋ, ਜਿਹੜੇ ਕੰਮ ਗਏ ਸੀਗੇ ਉਹ ਕੰਮ ਤਾਂ ਹੋਇਆ ਨਹੀਂ, ਨਾ ਤਾਂ ਵਾਸ਼ਿੰਗ ਮਸ਼ੀਨ ਲਈ ਆ, ਸ਼ਾਪ ਬੰਦ ਸੀਗੀ ਅੱਜ, ਲਾਸਟ ਸੰਡੇ ਵੀ ਹੈ ਨਹੀਂ ਸੀ ਵੈਸੇ, ਤੇ ਤੇ ਸ਼ਾਪਿੰਗ ਕਰਨੀ ਸੀਗੀ, ਉੱਥੇ ਸਾਨੂੰ ਕੁਝ ਪਸੰਦ ਨਹੀਂ ਆਇਆ। ਸੋ ਅਸੀਂ ਹੁਣ ਲੁਧਿਆਣੇ ਜਾਵਾਂਗੇ, ਲੁਧਿਆਣੇ ਜਾ ਕੇ ਪਸੰਦ ਕਰਾਂਗੇ ਦੋਸਤੋ। ਤੇ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਕਰਦੇ ਹੋ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you so much. Instagram ਤੇ ਫੇਸਬੁੱਕ ਤੇ ਫੋਲੋ ਵੀ ਕਰ ਲਿਓ। Thank you.